ਦੇਖੋ ਗੱਲ ਹੈ ਸਵੇ ਕਿ ਵਰਕਰਸ ਦੀ ਮੀਟਿੰਗ ਹੈ ਮੈਂ 2-3 ਮਹੀਨੇ ਬਾਅਦ ਮੈਨੂੰ ਮੌਕਾ ਮਿਲ ਸਕਿਆ ਕਿਉਂਕਿ ਪਹਿਲੇ ਵੀ ਮੈਂ ਪਾਰਟੀ ਦੇ ਕੰਮਾਂ ਵਿੱਚ ਬਾਹਰ ਮਸਰੂਫ ਸੀ ਕੋ ਜ਼ਾਤੀ ਇੱਕ ਸ਼ਾਦੀ ਵਾਸਤੇ ਮੈਨੂੰ ਦੇਸ਼ ਤੋਂ ਬਾਹਰ ਵੀ ਕੁਝਾਂ ਦਿਨ ਜਾਣਾ ਪਿਆ ਸੀ ਤੋਂ ਬਹੁਤ ਭਾਰੀ ਤੁਸੀਂ ਵੇਖਿਆ ਐਨਥੂਸੀਆਜ਼ਮ ਹੈ ਕਾਂਗਰਸ ਦੇ ਵਰਕਰਸ ਜਿਹੜੇ ਉਹਨਾਂ ਦੇ ਕੋਈ ਸ਼ਿਕਵੇ ਸਨ ਜਾਂ ਕੋ ਗਿਲੇ ਸੀ ਜਾਂ ਉਹਨਾਂ ਨੂੰ ਕਿਸੇ ਕਿਸਮ ਦੀ ਲੱਗਦਾ ਸੀ ਕਿ ਗਵਰਨਮੈਂਟ ਜਿਹੜੀ ਹੈ ਉਹ ਸਰਪੰਚੀ ਦੀਆਂ ਤੇ ਪੰਚੀ ਦੀਆਂ ਇਲੈਕਸ਼ਨਾਂ ਵਿੱਚ ਕੋਈ ਧੱਕੇਸ਼ਾਹੀ ਨਾ ਕਰੇ ਮੈਂ ਬਕਾਇਦਾ ਤੋ ਉਹਨਾਂ ਨੂੰ ਇਸ ਕੱਲ ਦਾ ਵਿਸ਼ਵਾਸ ਦਵਾਇਆ ਕਿ ਕੋਈ ਧੱਕੇਸ਼ਾਹੀ ਨਾ ਕਦੀ ਕੀਤੀ ਹੈ ਨਾ ਕਿਸੇ ਨੂੰ ਕਰਨ ਦਵਾਂ ਤੁਸੀਂ ਤਗੜੇ ਆਜ਼ਾਦਾਨਾ ਭਾਰਤ ਦੇ ਵਿੱਚ ਇਲੈਕਸ਼ਨਾਂ ਹੋਣੀਆਂ ਤੁਸੀਂ ਆਪਣੇ ਕਾਗਜ਼ ਪੂਰੇ ਕਰੋ ਤੁਸੀਂ ਇੱਕਜੁੱਟ ਹੋਵੋ ਜਿੱਤਣਾ ਗੁਰੂ ਮਹਾਰਾਜ ਸਾਹਿਬ ਦੇ ਅਸ਼ੀਰਵਾਦ ਨਾਲ ਤੇ ਤੁਸੀਂ ਆਪਣੀ ਤਿਆਰੀ ਰੱਖੋ ਕਿਸੇ ਦਾ ਕੋਈ ਕਾਗਜ਼ ਇਹ ਮੇਰਾ ਉਪਰ ਇੱਕ ਮੈਸੇਜ ਹੈ ਕਾਂਗਰਸ ਦੇ ਵਰਕਰ ਜਿਹਨوں ਦੇ ਸਾਥੀ ਹਨ ਤਗੜੇ ਹੋ ਕੇ ਤੁਸੀਂ ਕਰੋ ਇਹਦਾ ਫਿਕਰ ਨਾ ਕਰੋ ਕਾਗਜ਼ ਕਿਸਦਾ ਰਿਜੈਕਟ ਹੋਇਆ ਇਹ ਕੋ ਪਹਿਲੀ ਵਾਰ ਨਹੀਂ ਹੋਇਆ ਹੁਣ ਵੇਖਣ ਚਾ ਰਹੇ ਆ ਕਿ ਕਈ ਆਮ ਆਦਮੀ ਪਾਰਟੀ ਦੇ ਆਪਣੇ ਲੀਡਰ ਜਿਹੜੇ ਗੋਲੀਆਂ ਦੇ ਸ਼ਿਕਾਰ ਐਂਡ ਦੂਜੀ ਗੱਲ ਮੈਂ ਕਹਿਣਾ ਚਾਹਨਾ ਜਿਸ ਸੂਬੇ ਦਾ ਮੁੱਖ ਮੰਤਰੀ 15 ਅਗਸਤ ਵਾਲੇ ਦਿਨ ਬੁਲੇਟ ਪ੍ਰੂਫ ਸ਼ੀਸ਼ੇ ਲਾ ਕੇ ਉਹਦੇ ਜ਼ਰੀਏ ਸੂਬੇ ਦੇ ਲੋਕਾਂ ਨੂੰ ਵਿਸ਼ਵਾਸ ਦਿਵਾਇਆ ਕਿ ਤੁਹਾਡੀ ਜ਼ਿੰਦਗੀ ਤੇ ਤੁਹਾਡਾ ਕਾਰੋਬਾਰ ਤੇ ਤੁਹਾਡੀ ਜਾਇਦਾਦ ਮੇਰੀ ਸਰਕਾਰ ਮਹਫੂਜ਼ ਰੱਖੇਗੀ ਉਹਦੇ ਤੇ ਕਿੰਨਾ ਕੁ ਲੋਕ ਵਿਸ਼ਵਾਸ ਰੱਖਣ ਚੀਫ ਮਿਨਿਸਟਰ ਕ ਬੁਲੇਟ ਪ੍ਰੂਫ ਉਹਦੇ ਵਿੱਚੋਂ ਬੋਲ ਰਿਹਾ ਹੈ ਇੱਕ ਕੈਬਨ ਚੋਂ ਬੋਲਦੇ ਤੇ ਕਿੰਨਾ ਕੁ ਲੋਕਾਂ ਨੂੰ ਫੇਰ ਤੋਂ ਹੋ ਸਕਦਾ ਜਿਸ ਸੂਬੇ ਦੇ ਵਿੱਚ ਪੰਜਾਬ ਦੀ ਪੁਲਿਸ ਜਿਹਨਾਂ ਲੋਕਾਂ ਦੀ ਹਵਾਸਤ ਕਰਨੀ ਉਹ ਇੱਕ ਨੌਨ ਗੈਂਗਸਟਰ ਨੂੰ ਲਾਰੈਂਸ ਬਿਸ਼ਨੋਈ ਨੂੰ ਸੀਏ ਖਰਚ ਘੜ ਕੇ ਇੱਕ ਐਸਪੀ ਲੈਵਲ ਦਾ ਬੰਦਾ ਆਪਣੇ ਟੈਲੀਫੋਨ ਤੋਂ 1 ਘੰਟੇ ਦੀ ਇੰਟਰਵਿਊ ਕਨੈਕਸ਼ਨ ਚੈਨਲ ਨਾਲ ਕਰਾਏ ਤੇ ਲੋਕ ਕਿੰਨਾ ਕੋਦੇ ਤੇ ਵਿਸ਼ਵਾਸ ਕਰ ਸਕਦੇ ਤੋਂ ਇਹ ਇਸ ਟਾਈਮ ਲੋਕਾਂ ਦਾ ਵਿਸ਼ਵਾਸ ਇਹ ਸਰਕਾਰ ਤੋਂ ਕੰਪਲੀਟਲੀ ਉੱਠ ਚੁੱਕਿਆ ਨਾ ਇਹਨਾਂ ਨੂੰ ਰਾਜ ਕਰਨ ਦਾ ਪਤਾ ਲੋਕ ਤੇ ਪਛਤਾ ਰਹੇ ਨੇ ਕਿ ਕਿਸ ਕਿਸਮ ਦੀ ਅਸੀਂ ਸਰਕਾਰ ਲੈ ਕੇ ਆ ਗਏ ਉਹ ਲੋਕ ਤੇ ਵੇਖ ਰਹੇ ਨੇ ਕਿ ਜਲਦੀ ਤੋਂ ਜਲਦੀ ਇਹ ਰੁਕਸਤ ਹੋਣ ਤੇ ਲੋਕਾਂ ਨੂੰ ਸਾਹ ਉਹਨਾਂ ਦਾ ਸੌਖਾ ਆਏ ਉਹ ਮੈਂ ਤੁਹਾਨੂੰ ਇੱਕੋ ਬੇਨਤੀ ਕਰਨਾ ਚਾਹਨਾ ਕੇਜਰੀਵਾਲ ਸਾਹਿਬ ਨੇ ਜਦੋਂ ਇਹ ਸਰਕਾਰ ਤੋਂ ਬਾਹਰ ਸਾਨੂੰ ਵਾਅਦਾ ਕੀਤਾ ਸੀ ਕਿ ਚਾਰ ਹਫ਼ਤਿਆਂ ਚ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰ ਦਾਂਗੇ 2.5 ਸਾਲ ਗੁਜ਼ਰ ਚੁੱਕੇ ਨੇ ਫਿਰ ਪਿਛਲੇ 2023 ਅਗਸਤ ਨੂੰ 15 ਅਗਸਤ ਵਾਲੇ ਦਿਨ ਸੂਬੇ ਨੂੰ ਸਬੋਧਨ ਕਰਦਿਆਂ ਹੋਇਆ ਚੀਫ ਮਿਨਿਸਟਰ ਭਗਵੰਤ ਮਾਨ ਨੇ ਗੱਲ ਕਹੀ ਸੀ ਕਿ 24 ਅਗਸਤ ਜੇਰਾ 15 ਅਗਸਤ ਹੋਏਗਾ ਉਸ ਤੋਂ ਪਹਿਲੇ ਪਹਿਲੇ ਕੰਪਲੀਟ ਅਸੀਂ ਇਹੋ ਜਿਹੇ ਕਦਮ ਉਠਾਵਾਂਗੇ ਕਿ ਨਸ਼ਾ ਮੁਕਤ ਹੋ ਜੇ ਤੇ ਤੁਸੀਂ ਵੇਖਿਆ ਹੀ ਹਾਲ ਕੀ ਬੰਦ ਹੈ ਉਹਨਾਂ ਦਾ ਜ਼ਿਕਰ ਹੀ ਕਿਤੇ ਨਹੀਂ ਕਰਦਾ ਐ ਕਿ ਮੈਂ ਇਹ ਗੱਲ ਕਹੀ ਸੀ ਸਪੀਕਰ ਸਾਹਿਬ ਨੂੰ ਸਪੀਕਰ ਸਾਹਿਬ ਟਾਈਮ ਦਿਓ ਲਾਅ ਐਂਡ ਆਰਡਰ ਤੇ ਨਸ਼ਿਆਂ ਤੇ ਬਰ ਗਾੜੀ ਬਾਈਬਲ ਕਲਾਸ ਤੇ ਬਹੁਤ ਸਾਰੇ ਹੋਰ ਮੁੱਦਿਆਂ ਤੇ ਅਸੀਂ ਬਹਿਸ ਕਰਨੀ ਹੈ ਵਕਤ ਦਿਓ ਵਕਤੀ ਕਿਸੇ ਨੂੰ ਨਹੀਂ ਦਿੱਤਾ ਜੀ ਇੱਕ ਦਿਨ ਦਾ ਸੈਸ਼ਨ ਖਤਮ ਕਰ ਦਿੱਤਾ ਇਸ ਹੋਸ ਪਾਰਟੀ ਨੇ ਜਿਹੜੀ ਕਹਿੰਦੀ ਬਦਲਾਵ ਲੈ ਕੇ ਆਵਾਂਗੇ ਤੇ ਅਸੀਂ ਹਰ ਸੈਸ਼ਨ ਜਿਹੜਾ ਹਰ ਸਾਲ 120 ਦਿਨ ਦਾ ਸੈਸ਼ਨ ਕਰਿਆ ਕਰਾਂਗੇ ਤਿੰਨ ਸਾਲ ਗੁਜ਼ਰਨ ਤੋਂ ਬਾਅਦ 39 ਸੈਸ਼ਨ ਟੋਟਲ ਚ ਹੋਏ ਤੇ ਸਾਡੇ ਰੂਲਸ ਐਂਡ ਰੈਗੂਲੇਸ਼ਨਸ ਵੀ ਵਿਧਾਨ ਸਭਾ ਦੇ ਕਹਿੰਦੇ ਨੇ ਮੈਦ ਕੀ ਕਾਨੂੰਨ ਵਾਲੀ ਕਿਤਾਬ ਕੱਢ ਕੇ ਦਿੱਤੀ ਸੀ ਕਿ ਸੈਕਸ਼ਨ 14ਏ ਦੇ ਅਧੀਨ ਮਿਨਿਮਮ 40 ਸੈਸ਼ਨ ਪਰ ਇਹ ਹੋਣੇ ਚਾਹੀਦੇ ਸਮਝੋ 40 ਦਿਨ ਅਸੈਂਬਲੀ ਜ਼ਰੂਰ ਚੱਲਣੀ ਚਾਹੀਦੀ ਇਹ 39 ਦਿਨ ਚੱਲ ਗਏ ਤੇ ਨਾਲ ਸਾਲ ਤੇ ਤੁਸੀਂ ਆਪੇ ਹਿਸਾਬ ਲਾਓ ਕਿ ਗੱਲਾਂ ਕੀ ਕਰਦੇ ਸੀ ਤੇ ਨਿਕਲੇ ਵਿੱਚੋਂ ਕੀ ਅੱਜ ਤਹਿਸੀਲਾਂ ਵਿੱਚ ਅੱਜ ਥਾਣਿਆਂ ਵਿੱਚ ਕੀ ਆਮ ਸਧਾਰਨ ਬੰਦਾ ਜਿਹੜਾ ਬਿਨਾਂ ਰਿਸ਼ਵਤ ਕੋਈ ਕੰਮ ਕਰਵਾਸਾ ਮੈਂ ਪੰਜਾਬ ਦੇ ਸਮੁੱਚੇ ਆਮ ਨੂੰ ਬੇਸਿਕਲੀ ਜਿਹੜੇ ਹਰਿਆਣਾ ਦੇ ਬਾਰਡਰਸ ਤੇ ਬੈਠੇ ਨੇ ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਤਗੜੇ ਹੋ ਕੇ ਕਾਂਗਰਸ ਦਾ ਸਾਥ ਦੋ ਹਰਿਆਣੇ ਹਿਮਾਚਲ ਵਿੱਚ ਪਹਿਲੇ ਸਾਡੀ ਸਰਕਾਰ ਬਣ ਚੁੱਕੀ ਹਰਿਆਣੇ 'ਚ ਬਣੇਗੀ ਤੇ ਉਸ ਤੋਂ ਬਾਅਦ ਪੰਜਾਬ ਦੇ ਵਿੱਚ ਸਰਕਾਰ ਬਣਦੇ ਵਿੱਚ ਇੱਕ ਅਹਿਮ ਰੋਲ ਹਰਿਆਣਾ ਵੀ ਪਲੇ ਕਰੇਗਾ ਮੇਰੀ ਅਪੀਲ ਹੈ ਕਾਂਗਰਸ ਦੇ ਸਾਰੇ ਸਾਥੀਆਂ ਨੂੰ ਤੇ ਵਿਸ਼ੇਸ਼ ਤੌਰ ਪੰਜਾਬੀਆਂ ਤੁਸੀਂ ਕਿਰਪਾ ਕਰਕੇ ਸਾਡੀ ਪਾਰਟੀ ਦਾ ਸਮਰਥਨ ਕਰੋ ਹਰਿਆਣੇ ਹਰਿਆਣੇ ਵਿੱਚ ਵੀ ਹਟੜ ਸਰਕਾਰ ਤੇ ਸੈਣੀ ਸਰਕਾਰ ਕੰਪਲੀਟਲੀ ਫੇਲ ਰਹੀ ਲੋਕ ਤਬਦੀਲੀ ਚਾਹੁੰਦੇ ਨੇ ਤੇ ਮੈਨੂੰ ਪੂਰ ਨਾਸ ਹੈ ਕਿ ਐਤ ਕੀ 2/3 ਮੈਜੋਰਟੀ ਨਾਲ ਕਾਂਗਰਸ ਜਿੱਤੇਗੀ ਤਾਂ ਮੈਂ ਪਾਰਟੀ ਹਾਈ ਕਮਾਂਡ ਦੇ ਦਿੜੋ bari ਆ ਕਿ ਉਹਨਾਂ ਨੇ ਇੱਕ ਵੱਡੀ ਜ਼ਿੰਮੇਵਾਰੀ ਇੱਕ ਪੰਜਾਬੀ ਨੂੰ ਦਿੱਤੀ ਹੈ ਪਹਿਲੇ ਤੁਹਾਡੇ ਦਾਸ ਨੇ ਹਿਮਾਚਲ ਚਲਾਇਆ ਸੀ ਹਿਮਾਚਲ ਜਿੱਤ ਕੇ ਦਿੱਤਾ ਹੁਣ ਹਰਿਆਣੇ ਚਲਾਇਆ ਗੁਰੂ ਮਾਰਾ ਸਾਹਿਬ ਦੀ ਉੱਥੇ ਵੀ ਕਿਰਪਾ ਹੋਣੀ ਕਿ ਬਾਕੀ ਫਿਰ ਪੰਜਾਬ ਦੇ ਵਿੱਚ ਸਾਈ ਵਿੱਚ ਆਪਾਂ ਸਾਰੇ ਇਕੱਠੇ ਹੋ ਕੇ ਪੰਜਾਬੀ ਹੱਲਾ ਮਾਰਾਂਗੇ ਇਹਨਾਂ ਨੂੰ ਇੱਥੋਂ ਤੋੜਾਂਗੇ ਪੰਜਾਬ ਦੇ ਵਿੱਚ ਇੱਕ ਵਾਰ ਲੋਕਾਂ ਦਾ ਸਾਹ ਸੌਖਾ ਕਰਾਂਗੇ